ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਜਿਹੜੀ ਮੈਂ ਲੈ ਕੇ ਆਈ ਹਾਂ, ਮੇਰੀਆਂ ਭੈਣਾਂ ਵਾਸਤੇ ਬਹੁਤ ਹੀ ਜ਼ਿਆਦਾ ਬੈਨੀਫਿਟ, ਬਹੁਤ ਹੀ ਜ਼ਿਆਦਾ ਈਜੀ ਹੋਣ ਵਾਲੀ ਹੈਗੀ ਹੈ ਨਾ, ਕਿਉਂਕਿ ਦੇਖੋ ਹੁਣ ਆਪਾਂ ਇਸ ਤਰੀਕੇ ਦੇ ਹਨਾ ਮਤਲਬ ਕਿ ਸਰਦੀ ਸ਼ੁਰੂ ਹੋ ਗਈ ਹੈਗੀ ਤੇ ਇਸ ਤਰੀਕੇ ਦੇ ਹਨਾ ਆਪਾਂ ਆਪਣੇ ਵੱਡੇ ਵੱਡੇ ਕੰਬਲ ਕੱਢਾਂਗੇ ਜਿਹੜੇ ਕਿ ਹੁਣ ਆਪਾਂ ਨੂੰ ਸਰਦੀ ਤੋਂ ਬਚਾਉਣਗੇ। ਤੇ ਜਦੋਂ ਆਪਾਂ ਉਹਨਾਂ ਨੂੰ ਕੱਢਦੇ ਆ ਨਾ ਪੇਟੀ ਦੇ ਵਿੱਚੋਂ ਜਾਂ ਬੈੱਡ ਦੇ ਵਿੱਚੋਂ, ਕਿਤੋਂ ਵੀ ਤੁਸੀਂ ਹਨਾ ਅਲਮਾਰੀ ਦੇ ਵਿੱਚੋਂ ਉਹਨੂੰ ਕੱਢਦੇ ਹੋ, ਤਾਂ ਉਹਦੇ ਵਿੱਚੋਂ ਨਾ ਇੱਕ ਅਜੀਬ ਜਿਹੀ ਸਮੈਲ ਆਉਣ ਲੱਗ ਜਾਂਦੀ ਹੈਗੀ। ਦੇਖੋ ਹੁਣ ਆਪਾਂ ਇਹਨੂੰ ਧੋਣੇ ਆ, ਧੋਣਾ ਆਪਾਂ ਨੂੰ ਬਹੁਤ ਮੁਸ਼ਕਿਲ ਹੁੰਦਾ, ਜਾਨ ਚਲੀ ਜਾਂਦੀ ਆ ਨਾ ਜਦੋਂ ਆਪਾਂ ਇਹਨੂੰ ਧੋਣੇ ਆ ਤੇ ਕੱਢਣੇ ਪਾਉਣੇ। ਅਗਰ ਆਪਾਂ ਇਹਨਾਂ ਨੂੰ ਡਰਾਈ ਕਲੀਨ ਕਰਵਾਉਣੇ ਆ ਤਾਂ ਘੱਟੋ ਘੱਟ 700 ਰੁਪਇਆ ਹਨਾ ਇੱਕ ਕੰਬਲ ਦੀ ਡਰਾਈ ਕਲੀਨ ਤਾਂ ਲੈ ਲੈਂਦੇ ਹੈਗੇ। ਜੇ ਉਸ ਤੋਂ ਜ਼ਿਆਦਾ ਆਪਾਂ ਵਧੀਆ ਆਪਣੀ ਕੁਆਲਿਟੀ ਦਾ ਕੰਬਲ ਹੈਗਾ ਜਾਂ ਮਹਿੰਗਾ, ਮਤਲਬ ਕਿ ਵੱਡਾ ਹੈ ਨਾ, ਫਿਰ ਕਿੰਗ ਸਾਈਜ਼ ਦਾ ਤਾਂ ਇਹ ਵੀ ਨਹੀਂ ਪਤਾ ਨਾ ਹਜ਼ਾਰ ਹਜ਼ਾਰ ਰੁਪਇਆ ਵੀ ਲੈ ਲੈਂਦੇ ਆ। ਪਰ ਮੈਂ ਅੱਜ ਤੱਕ ਨਾ ਕਦੇ ਵੀ ਕੰਬਲ ਸਾਡੇ ਜਿੰਨੇ ਵੀ ਹੈਗੇ ਨੇ ਹਨਾ, ਕਦੇ ਵੀ ਡਰਾਈ ਕਲੀਨ ਨਹੀਂ ਕਰਾਏ। ਘਰ ਦੇ ਵਿੱਚ ਹੀ ਉਹਨਾਂ ਨੂੰ ਸਾਫ਼ ਕਰਦੀ ਆ, ਧੋਣੀ ਵੀ ਆ ਤੇ ਸਾਫ਼ ਵੀ ਕਰ ਲੈਂਦੇ ਆ ਨਾ। ਬਿਲਕੁਲ ਡਰਾਈ ਕਲੀਨ ਨਾਲੋਂ ਵੀ ਜ਼ਿਆਦਾ ਵਧੀਆ ਹੋ ਜਾਣਗੇ। ਡਰਾਈ ਕਲੀਨ ਵਾਲਾ ਕੰਬਲ ਜਿਹੜਾ ਤੁਸੀਂ ਹਨਾ ਕਰਾਉਣੇ, ਉਹ ਕੈਮੀਕਲ ਪਾਉਂਦੇ ਆ, ਉਹਦੇ ਨਾਲ ਜਿਹੜੀ ਤੁਹਾਡੇ ਕੰਬਲ ਦੀ ਲਾਈਫ ਹੈ ਨਾ ਬਹੁਤ ਹੀ ਜ਼ਿਆਦਾ ਘਟ ਜਾਂਦੀ ਹੈ ਨਾ। ਕਿਉਂਕਿ ਪਹਿਲਾਂ ਹੀ ਦੇਖੋ ਇਹ ਪੁਰਾਣੀਆਂ ਚੀਜ਼ਾਂ ਤੋਂ ਬਣਾਏ ਹੁੰਦੇ ਆ ਨਾ, ਜਿਵੇਂ ਪਹਿਲਾਂ ਰਜਾਈਆਂ ਸੀਗੀਆਂ, ਉਹ ਅੱਜ ਕੱਲ੍ਹ ਕੋਈ ਨਹੀਂ ਲੈਂਦਾ ਹੈਗਾ, ਉਹ ਸਾਰੀਆਂ ਇਸ ਤਰੀਕੇ ਨਾਲ ਹੀ ਪੇਟੀਆਂ 'ਚ ਪਈਆਂ ਨੇ। ਤੇ ਆਓ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਆਪਾਂ ਇਹਨੂੰ ਕਿਸ ਤਰੀਕੇ ਨਾਲ ਸਾਫ਼ ਕਰਾਂਗੇ। ਹਾਂਜੀ, ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਜਿਹੜਾ ਆਪਣਾ ਕੰਬਲ ਹੈ ਉਹਨੂੰ ਚੰਗੇ ਤਰੀਕੇ ਨਾਲ ਵਸਾ ਲੈਣਾ ਹੈਗਾ ਹਨਾ। ਅਗਰ ਤਾਂ ਤੁਹਾਡਾ ਕੰਬਲ ਜ਼ਿਆਦਾ ਗੰਦਾ ਹੈਗਾ ਫਿਰ ਤਾਂ ਤੁਹਾਨੂੰ ਉਹਨੂੰ ਹਨਾ ਧੋਣਾ ਹੀ ਪਵੇਗਾ। ਮੈਂ ਤੁਹਾਨੂੰ ਉਹ ਵੀ ਦੱਸ ਦੂੰ ਵੀ ਕਿਵੇਂ ਆਪਾਂ ਧੋਣਾ ਹੈਗਾ, ਉਹ ਮੈਂ ਤੁਹਾਨੂੰ ਅਲੱਗ ਤੋਂ ਵੀਡੀਓ ਬਣਾ ਦੂੰਗੀ। ਅਗਰ ਤੁਸੀਂ ਪੇਟੀ ਦੇ ਵਿੱਚੋਂ ਕੱਢੇ ਆ, ਹੁਣ ਤੁਸੀਂ ਲੈਣਾ ਚਾਹੁੰਦੇ ਹੋ ਹਨਾ, ਆਪਣੇ ਪਹਿਲਾਂ ਧੋ ਕੇ ਰੱਖੇ ਹੋਏ ਨੇ, ਸਮੈਲ ਜਿਹੀ ਆਉਂਦੀ ਆ, ਤਾਂ ਜਿਹੜਾ ਮੈਂ ਤਰੀਕਾ ਤੁਹਾਨੂੰ ਦੱਸੂੰਗੀ ਇਸ ਦੇ ਨਾਲ ਸਮੈਲ, ਕੀਟਾਣੂ ਬਿਲਕੁਲ ਖਤਮ ਹੋ ਜਾਣਗੇ। ਤੁਹਾਨੂੰ ਚਾਹੀਦਾ ਇੱਕ ਕੁੱਕਰ। ਕੁੱਕਰ ਦੇ ਵਿੱਚ ਆਪਾਂ ਨੇ ਗਰਮ ਪਾਣੀ ਕਰਕੇ ਰੱਖ ਲੈਣਾ ਹੈਗਾ। ਇਹਦੇ ਵਿੱਚ ਮੈਂ ਗਰਮ ਪਾਣੀ ਕਰਕੇ ਰੱਖ ਲਿਆ ਹੈਗਾ। ਤੇ ਦੂਸਰੀ ਚੀਜ਼ ਚਾਹੀਦੀ ਆਪਾਂ ਨੂੰ ਮਿੱਠਾ ਸੋਡਾ, ਜਿਹੜਾ ਕਿ ਆਪਣਾ ਹਨਾ ਖਾਣ ਵਾਲਾ ਸੋਡਾ ਹੁੰਦਾ, ਮਿੱਠਾ ਸੋਡਾ। ਤੇ ਨਾਲ ਆਪਾਂ ਚਾਹਾਂਗੇ ਇੱਕ ਸਲਣੀ, ਜਿਹੜੀ ਆਪਣੀ ਚਾਹ ਪੋਣੀ ਵੀ ਆਪਾਂ ਕਹਿ ਦਿੰਨੇ ਆ। ਜਿਹੜਾ ਮਿੱਠਾ ਸੋਡਾ ਨਾ ਇਹ ਬਹੁਤ ਜ਼ਿਆਦਾ ਕੰਮ ਆਉਂਦਾ ਹੈਗਾ। ਜਿੰਨੇ ਵੀ ਤੁਹਾਡੇ ਕੰਬਲ ਦੇ ਵਿੱਚ ਕੀਟਾਣੂ ਵਗੈਰਾ ਪਏ ਹੋਣਗੇ, ਸਮੈਲ ਆਉਂਦੀ ਹੈਗੀ, ਉਹਨੂੰ ਸਾਰੇ ਨੂੰ ਦੂਰ ਕਰ ਦੂਗਾ। ਹੁਣ ਆਪਾਂ ਕੀ ਕਰਾਂਗੇ, ਇਸ ਤਰੀਕੇ ਦੇ ਨਾਲ ਮਿੱਠਾ ਸੋਡਾ ਨਾ ਆਪਾਂ ਥੋੜਾ ਥੋੜਾ ਸਾਰੇ ਕੰਬਲ ਦੇ ਉੱਪਰ ਪਾ ਲਾਂਗੇ। ਜੀ ਹੁਣ ਆਪਾਂ ਮਿੱਠੇ ਸੋਡੇ ਨੂੰ ਸਾਰੇ ਕੰਬਲ ਦੇ ਉੱਪਰ ਪਾ ਲਿਆ ਹੈਗਾ। ਹੁਣ ਜਿਹੜਾ ਆਪਾਂ ਨੇ ਕੁੱਕਰ ਦੇ ਵਿੱਚ ਪਾਣੀ ਗਰਮ ਕੀਤਾ, ਉਹਨੂੰ ਆਪਾਂ ਕੀ ਕਰਾਂਗੇ, ਇਹਨੂੰ ਆਪਾਂ ਕੰਬਲ ਨੂੰ ਇਹਦੇ ਉੱਪਰ ਇਸ ਤਰੀਕੇ ਨਾਲ ਰੱਖਾਂਗੇ। ਦੇਖੋ ਇਹ ਜਿਹੜੀ ਭਾਫ ਹੈਗੀ ਇਹਦੇ ਨਾਲ ਜਿੰਨੇ ਵੀ ਕੀਟਾਣੂ ਵਗੈਰਾ ਪੈਦਾ ਹੋ ਜਾਂਦੇ ਨੇ ਹਨਾ, ਉਹ ਖਤਮ ਹੋ ਜਾਣਗੇ। ਹਲਕਾ ਹਲਕਾ ਨਾ ਤੁਸੀਂ ਸਾਰੇ ਇਹਦੀ ਭਾਫ ਦੇ ਉੱਪਰ ਦੀ ਹੌਲੀ ਹੌਲੀ ਨਾ ਇਸ ਤਰੀਕੇ ਦੇ ਨਾਲ ਕੰਬਲ ਨੂੰ ਫੇਰਦੇ ਜਾਇਓ। ਦੇਖੋ, ਬਹੁਤ ਹੀ ਈਜੀ ਤਰੀਕਾ ਹੈਗਾ, ਤੁਸੀਂ ਘਰ ਦੇ ਵਿੱਚ ਬਹੁਤ ਆਸਾਨੀ ਨਾਲ ਕਰ ਸਕਦੇ ਹੋ। ਇਹ ਸਿਰਫ ਭਾਫ ਆਪਾਂ ਤਾਂ ਦੇ ਰਹੇ ਹਾਂ ਤਾਂ ਕਿ ਜਿਹੜੇ ਵੀ ਇਹਦੇ ਵਿੱਚ ਹਨਾ ਕੀਟਾਣੂ ਛਿਪ ਜਾਂਦੇ ਨੇ, ਆਪਾਂ ਨੂੰ ਦੀਂਹਦੇ ਨਹੀਂ ਆ ਤਾਂ ਉਹ ਬਾਹਰ ਨਿਕਲ ਆਉਣ ਤੇ ਜਿਹੜਾ ਮਿੱਠਾ ਸੋਡਾ ਹੈ ਉਹਦੇ ਨਾਲ ਉਹ ਖਤਮ ਹੋ ਜਾਣ। ਆਪਾਂ ਅਗਲਾ ਸਟੈਪ ਦੇਖੋ, ਪਹਿਲਾ ਸਟੈਪ ਆਪਾਂ ਨੇ ਇਹਦੇ ਉੱਪਰ ਮਿੱਠਾ ਸੋਡਾ ਪਾਇਆ, ਫਿਰ ਆਪਾਂ ਨੇ ਇਹਨੂੰ ਭਾਫ ਦਿੱਤੀ ਹੈ। ਹੁਣ ਆਪਾਂ ਜਿਹੜਾ ਆਪਣੇ ਕੋਲੇ ਗਰਮ ਪਾਣੀ ਹੈ, ਉਹਦੇ ਵਿੱਚ ਨਾ ਇਦਾਂ ਦਾ ਕੋਈ ਕਾਟਨ ਦਾ ਕੱਪੜਾ ਲੈ ਲਓ। ਆਪਾਂ ਉਹ ਗਰਮ ਪਾਣੀ ਦੇ ਵਿੱਚ ਹਲਕਾ ਜਿਹਾ ਡਿੱਪ ਕਰਾਂਗੇ। ਦੇਖੋ, ਜ਼ਿਆਦਾ ਗਰਮ ਪਾਣੀ ਹੈ, ਆਪਣਾ ਹੱਥ ਨਹੀਂ ਸਾੜ ਲੈਣਾ, ਧਿਆਨ ਦੇ ਨਾਲ। ਤੇ ਜਿਹੜਾ ਆਪਣਾ ਕੁੱਕਰ ਦਾ ਹਨਾ ਇਹ ਢੱਕਣ ਹੁੰਦਾ, ਇਹਦੇ ਉੱਪਰ ਆਪਾਂ ਇਹਨੂੰ ਜਿਹੜਾ ਆਪਣੇ ਗਿੱਲਾ ਕਰਿਆ ਕੱਪੜਾ ਚੰਗੇ ਤਰੀਕੇ ਦੇ ਨਾਲ ਆਪਾਂ ਇਹਨੂੰ ਬੰਨ੍ਹ ਲਾਂਗੇ। ਇਸ ਤਰੀਕੇ ਦੇ ਨਾਲ ਤੁਸੀਂ ਬੰਨ੍ਹ ਲਓ। ਕੱਲੇ ਜਣਾ ਵੀ ਕਰ ਸਕਦੇ। ਹੁਣ ਤੁਸੀਂ ਇਹਨੂੰ ਹਲਕਾ ਹਲਕਾ ਸਾਰੇ ਕੰਬਲ ਦੇ ਉੱਪਰ, ਇਹ ਗਿੱਲਾ ਹੈ ਨਾ, ਆਪਾਂ ਨੇ ਦੇਖੋ ਗਿੱਲਾ ਕੀਤਾ ਹੋਇਆ, ਹਲਕਾ ਹਲਕਾ ਜਿਵੇਂ ਆਪਾਂ ਪ੍ਰੈਸ ਕਰਦੇ ਹਾਂ, ਇਸ ਤਰੀਕੇ ਨਾਲ ਸਾਰੇ ਕੰਬਲ ਦੇ ਉੱਪਰ ਤੁਸੀਂ ਫੇਰ ਦਿਓ। ਦੇਖੋ ਕਿੰਨਾ ਸੋਹਣਾ ਹਨਾ, ਜਿੱਥੇ ਆਪਾਂ ਫੇਰ ਰਹੇ ਹਾਂਗੇ, ਜਿੱਦਾਂ ਬਿਲਕੁਲ ਡਰਾਈ ਕਲੀਨ ਕਰਾਉਣੇ ਆ ਨਾ ਆਪਾਂ, ਉਦਾਂ ਦੀ ਸ਼ਾਈਨ ਆਊਗੀ ਇਹਦੇ ਉੱਪਰ। ਹਾਂਜੀ, ਇਸ ਤਰੀਕੇ ਨਾਲ ਨਾ ਤੁਸੀਂ ਇਹਨੂੰ ਕਰਕੇ ਦੇਖਿਓ ਤੇ ਫਿਰ ਮੈਨੂੰ ਜ਼ਰੂਰ ਦੱਸਿਓ ਕਮੈਂਟ ਬਾਕਸ ਦੇ ਵਿੱਚ ਵੀ ਕਿੰਨਾ ਤੁਹਾਨੂੰ ਫਰਕ ਲੱਗਿਆ। ਤੇ ਦੇਖੋ, ਬਿਲਕੁਲ ਸ਼ਾਈਨ ਉਦਾਂ ਦੀ ਹੀ ਆਵੇਗੀ ਜਿਵੇਂ ਆਪਾਂ ਡਰਾਈ ਕਲੀਨ ਹੈ ਨਾ ਕਰਕੇ, ਪ੍ਰੈਸ ਨਹੀਂ ਕਰਕੇ ਦਿੰਦੇ ਹੋ ਆਪਾਂ ਨੂੰ। ਫਿਰ ਉਸ ਤੋਂ ਬਾਅਦ ਆਪਣਾ ਲਾਸਟ ਸਟੈਪ ਹੈ ਜਿਹੜਾ, ਸਾਰੇ ਤੇ ਆਪਾਂ ਇਸ ਤਰੀਕੇ ਨਾਲ ਇਹਨੂੰ ਫੇਰ ਲਾਂਗੇ। ਦੇਖੋ, ਜਿੰਨਾ ਵੀ ਹੈ ਨਾ ਧੂੜ ਮਿੱਟੀ ਕੋਈ ਹੋਊਗੀ, ਉਹ ਤੁਹਾਡੇ ਗਿੱਲੇ ਕੱਪੜੇ ਦੇ ਉੱਪਰ ਲੱਗ ਜੇਗੀ। ਦੋਨੋਂ ਸਾਈਡਾਂ ਤੇ ਤੁਸੀਂ ਨੇ ਫੇਰ ਲੈਣਾ ਇਹ, ਫਿਰ ਉਲਟੀ ਸਾਈਡ ਕਰਕੇ ਵੀ ਇਸ ਤਰੀਕੇ ਨਾਲ ਹੀ ਫੇਰਨਾ। ਫਿਰ ਇਹਨੂੰ ਇੱਕ ਦਿਨ ਧੁੱਪ ਲਗਾ ਲੈਣੀ ਹੈ ਦੋਨੋਂ ਸਾਈਡਾਂ ਤੇ ਹਨਾ। ਉਹ ਜਿਹੜਾ ਮੈਂ ਗਰਮ ਕੱਪੜਾ ਤੁਹਾਨੂੰ ਗਿੱਲਾ ਕਰਕੇ ਦੱਸਿਆ ਵੀ ਇਸ ਤਰੀਕੇ ਨਾਲ ਫੇਰ ਲੈਣਾ, ਤੁਸੀਂ ਕਿਸੇ ਵੀ ਬੈੱਡ ਤੇ ਵਿਛਾ ਲਿਓ ਇਹਨੂੰ ਤੇ ਉਸ ਤੋਂ ਬਾਅਦ ਫਿਰ ਇੱਕ ਦਿਨ ਇਹਨੂੰ ਧੁੱਪ ਲਵਾ ਦਿਓ। ਤੁਸੀਂ ਦੇਖਿਓ, ਬਿਲਕੁਲ ਸਮੈਲ ਨਹੀਂ ਆਊਗੀ, ਬਿਲਕੁਲ ਤੁਹਾਨੂੰ ਹਨਾ ਜਿੱਦਾਂ ਆਪਾਂ ਨਵਾਂ ਡਰਾਈ ਕਲੀਨ ਕਰਕੇ ਉੱਪਰ ਲੈਂਦੇ ਆ, ਉਸੇ ਤਰੀਕੇ ਦਾ ਕੰਬਲ ਇਹ ਤੁਹਾਨੂੰ ਲੱਗੇਗਾ। ਤੇ ਦੂਸਰਾ ਜਿਹੜਾ ਆਪਾਂ ਹਨਾ ਧੋ ਸਕਦੇ ਆ ਮਸ਼ੀਨ ਦੇ ਵਿੱਚ, ਕਿਵੇਂ ਡਰਾਈ ਕਲੀਨ ਕਰ ਸਕਦੇ ਆ, ਉਹਦੀ ਵੀਡੀਓ ਮੈਂ ਤੁਹਾਨੂੰ ਅਲੱਗ ਤੋਂ ਅਪਲੋਡ ਕਰੂੰਗੀ। ਤਾਂ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।